ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਦਿਖਾਵਾਂਗੇ। ਤੇ ਬਾਕੀ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਨਹੀਂ ਤੇ ਵੀਡੀਓ ਕਾਲ ਤੇ ਚਵਾਈ ਕਰਾ ਲਓ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ, ਤੇ ਪਿੰਡ ਚਾਟੀਵਿੰਡ ਤੇ।
ਪਿੰਡ ਵੀਰ ਜੀ ਆਪਣਾ ਚਾਟੀਵਿੰਡ ਆ ਤੇ ਸ਼ਹਿਰ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆ ਵੀਰ ਜੀ।
ਠੀਕ ਹੈ ਜੀ।
ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ,
ਤੇ ਜਿਹੜਾ ਨਵਾਂ ਚਾਟੀਵਿੰਡ ਵਾਲਾ ਪੁਲ ਬਣਿਆ ਉਹਦੇ ਲਾਗੇ ਹੀ ਆ ਹਨੇ, ਫਲਾਈਓਵਰ ਦੇ ਬਿਲਕੁਲ ਲਾਗੇ ਹੀ ਆ।
ਉਹਦੇ ਲਾਗੇ ਆ ਜੀ, ਫਲਾਈਓਵਰ ਦੇ ਲਾਗੇ ਆ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਤੇ ਚਲੋ ਫਿਰ ਜਰਸੀ ਬਾਰੇ ਦੱਸ ਦਿਓ।
ਇਹ ਹਰਪ੍ਰੀਤ ਜੀ ਪੰਜਾਬ ਵਾਲੀ ਜਰਸੀ ਹੈ ਆਪਣੀ।
ਅੱਛਾ,
ਦੁੱਧ ਇਹਦੇ ਕੋਲੇ ਗਿਆਰਾਂ ਕਿਲੋ ਹਰਪ੍ਰੀਤ ਜੀ ਤਿਆਰ ਜੀ।
ਤਿਆਰ ਮੌਕੇ ਤੇ।
ਹਾਂਜੀ, ਜਿਹੜਾ ਆਪਾਂ ਦੋ ਟਾਈਮ ਚਵਾ ਦੇਣਾ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਕੋਈ ਵੀਹ ਕੁ ਦਿਨ ਹੋ ਗਏ ਜੀ।
ਮਗਰ ਕੀ ਜੇ?
ਇਹਦੇ ਮਗਰ
ਵੱਛੀ ਵੱਛੀ।
ਵੱਛੀ ਆ ਗਈ ਜੀ, ਵੱਛੀ ਹੈ
ਠੀਕ ਹੈ, ਚਲੋ ਖੋਲੋ ਹਾਂ ਫਿਰ, ਤੋਰ ਦਿਓ ਇਹਨੂੰ। ਬਾਕੀ ਇਹ ਆ ਵੀ ਹੈ ਜਰਸੀ ਆ, ਫੈਟ ਚੰਗੀ ਹੁੰਦੀ ਹੈ ਇਹਨਾਂ ਦੀ। ਆਜੋ ਲੈ ਆ ਵੀਰ ਜੀ,
ਜੀ। ਬਿਊਟੀ ਚੈੱਕ ਕਰੋ ਬੁੱਗੇ ਦੀ
ਲੈ ਜਾ ਤੋਰ ਦੋ। ਬਾਕੀ ਉਸ ਤਰ੍ਹਾਂ ਇਹ ਵੀ ਕੱਦ ਵਜਨ ਚ ਠੀਕ ਆ।
ਹਰਪ੍ਰੀਤ ਜੀ, ਕੋਈ ਇਹ ਨਹੀਂ ਕਹਿ ਸਕਦਾ ਵੀ ਲਿੱਸੀ ਆ ਫਿੱਕੀ ਆ, ਸਾਰੇ ਬੰਨੇ ਹੋਈ
ਹਾਂਜੀ ਹਾਂ, ਦੇਖ ਸਕਦੇ ਜੀ।
ਕਲੀਆਂ ਵਰਗੇ ਥਣ ਲੱਗੇ ਹਰਪ੍ਰੀਤ ਜੀ, ਫੁੱਟ ਫੁੱਟ ਤੇ ਲੱਗੇ ਆ।
ਚਲੋ ਲੈ ਜਾ ਫਿਰ, ਲੈ ਜਾ। ਤੇ ਚਵਾ ਚੁਆ ਵੀਰ ਜੀ ਓਕੇ ਪੂਰਾ ਇਹਦਾ?
ਹਰਪ੍ਰੀਤ ਜੀ ਆਪਾਂ ਵਿਖਾ ਹੀ ਦੇਣਾ ਉਹਦੇ ਚ।
ਚਲੋ ਚਵਾ ਹੁਣੇ ਵਿਖਾ ਦਿੰਦੇ ਤੁਹਾਨੂੰ।
ਵੱਛੀ ਵੀ ਬਹੁਤ
ਆਹ ਵੱਛੀ ਜਿਹੜੀ ਛੱਡਤੀ ਆ ਵੀਰ ਜੀ ਉਹਨਾਂ ਨੇ ਥੱਲੇ। ਆਹ ਥਣ ਇਹਦੇ ਦੇਖ ਸਕਦੇ ਲਾ ਕੇ ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਅਗਲੇ ਥਣਾਂ ਦਾ ਵੀ ਦਿਖਾ ਦੋ ਚਵਾ।
ਪਾੜ ਕੇ ਚਵਾਈ ਕਰੀ ਵੀ ਛੇਤੀ ਛੇਤੀ ਹੁੰਦੀ ਹੈ, ਉਹਦੇ ਨਾਲ ਜੋੜਦੀ ਨਾ ਥਣ।
ਠੀਕ ਹੈ ਜੀ। ਥੋੜਾ ਜਿਹਾ ਡਰਦੀ ਡਰਦੀ ਜੀ ਆ।
ਕਿੱਥੇ ਜਾਣਾ ਈ?
ਬਾਕੀ ਇਹ ਆਪਾਂ ਕੋਈ ਮਿਲਕਿੰਗ ਨਹੀਂ ਕਰਾਉਂਦੇ, ਸਿਰਫ ਇਹ ਆ ਵੀ ਚਲੋ ਸ਼ਾਮ ਦਾ ਟਾਈਮ ਚੋਣ ਵਾਲੀ ਸੀ ਤੇ ਸਿਰਫ ਚਵਾ ਹੀ ਦਿਖਾਇਆ ਵਾ ਤੁਹਾਨੂੰ ਆਪਾਂ। ਠੰਡੀ ਸੀਲ ਦਾ ਪਤਾ ਲੱਗ ਜਾਂਦਾ ਹੈ ਵਗੈਰਾ, ਧਾਰਾਂ ਦਾ ਪਤਾ ਲੱਗ ਜਾਂਦਾ, ਭੋਰ ਛਿੱਟੇ ਦਾ ਪਤਾ ਲੱਗ ਜਾਂਦਾ। ਬਾਕੀ ਇੱਥੇ ਆ ਕੇ ਆਪਣੀ ਤੁਸੀਂ ਦੋ ਟਾਈਮ ਚਵਾਈ ਕਰਕੇ ਹੀ ਖੜਨੀ ਹੈ ਤੇ ਬਸ ਚਵਾ ਹੀ ਤੁਹਾਨੂੰ ਦਿਖਾਉਣਾ ਆਪਾਂ। ਬਾਕੀ ਉਤਨੇ ਇਹ ਆ ਵੀ ਹੈ ਠੰਡੀ ਸੀਲ ਆ। ਬਾਕੀ ਕੋਈ ਮਕਸਦ ਆਪਣਾ ਮਿਲਕਿੰਗ ਕਰਾਉਣ ਦਾ ਜਾਂ ਕੁਛ ਇਹੋ ਜਿਹਾ ਨਹੀਂ, ਸਿਰਫ ਚਵਾ ਹੀ ਦਿਖਾਉਣ ਦਾ ਮਕਸਦ ਸੀ ਵੀ ਜਿਹੜਾ ਭੋਰ ਛਿੱਟੇ ਦਾ, ਠੰਡੀ ਸੀਲ ਦਾ ਪਤਾ ਲੱਗਦਾ ਵਾ। ਬਾਕੀ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਖੜਨੀ ਹੈ ਇਸ ਤੋਂ ਬਾਅਦ ਵੀ।
ਹਰਪ੍ਰੀਤ ਜੀ, ਹੁਣ ਵੀ ਗਾਂ ਨੇ ਦੁੱਧ ਛੇ ਕਿਲੋ ਠੰਡਾ ਦੇ ਦੇਣਾ ਤੇ ਛੇ ਹੀ ਸਵੇਰੇ ਦੇ ਦੂ।
ਠੀਕ ਆ,
ਆਪਾਂ ਕਿਲੋ ਘੱਟ ਹੀ ਦੱਸਣਾ ਵੀ ਅਗਲਾ ਭੈਣ ਭਰਾ ਜਾ ਕੇ ਤੰਗ ਨਾ ਹੋਵੇ, ਪਰੇਸ਼ਾਨੀ ਨਾ ਕਿਸੇ ਨੂੰ ਆਵੇ।
ਠੀਕ ਹੈ ਜੀ,
ਅੱਗੋਂ ਵਾਲੇ ਨੇ ਪੈਸੇ ਖਰਚਣੇ, ਆਵੇ ਆਪਣੀ ਦੋ ਟਾਈਮ ਚੋਵੇ, ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ।
ਲਗਭਗ ਖਾਲੀ ਹੋ ਹੀ ਗਈ ਹੈ। ਠੀਕ ਹੈ ਜੀ, ਠੀਕ ਹੈ ਵੀਰ ਜੀ। ਬਾਕੀ ਕੁਛ ਬੱਚੇ ਜੋਗਾ ਵੀ ਛੱਡ ਦਈਏ ਆਪਾਂ।
ਨਹੀਂ ਯਾਰ ਜੀ, ਉਹਨੂੰ ਨਾਲੀ ਨਾਲ ਪਿਆ ਲਾਂਗੇ, ਤਸੱਲੀ ਕਰਾਈਏ ਇੱਕ ਵਾਰੀ।
ਠੀਕ ਹੈ ਜੀ। ਬਾਕੀ ਵੈਸੇ ਖਾਲੀ ਹੋ ਹੀ ਗਈ ਆ ਲਗਭਗ।
ਹਾਂਜੀ,
ਹਾਂ, ਦੇ ਸਕਦੇ ਪੂਰੀ ਖਾਲੀ ਹੋ ਹੀ ਗਈ ਹੈ।
ਮੈਂ ਉੱਚੜ ਜਾਂਦੀ ਹਰਪ੍ਰੀਤ ਜੀ ਵੱਛੀ।
ਆ ਜਾ ਲੈ ਆ ਵੀਰ ਜੀ। ਤੇ ਉਸ ਤਰ੍ਹਾਂ ਥਣ ਥਣ ਵੀਰ ਜੀ ਓਕੇ ਸਾਰੇ?
ਓਕੇ ਹਰਪ੍ਰੀਤ ਜੀ, ਏ ਵਨ ਫਸਟ ਕਲਾਸ।
ਤੇ ਮੁੱਲ ਫਿਰ ਇਹਦਾ?
ਮੁੱਲ ਦਾ ਹਰਪ੍ਰੀਤ ਜੀ, ਜਿਹੜੀ ਵੱਛੀ ਸਾਫ ਹੈ, ਜੀ ਕਰਦਾ ਪੰਤਾਲੀ ਹਜ਼ਾਰ ਹੀ ਕਰਨੀ।
ਅੱਛਾ, ਤੇ ਕਿੰਨੇ ਦੀ ਦੇਣੀ ਉਸ ਤਰ੍ਹਾਂ ਆਪਾਂ ਇਹ?
ਕਿੰਨੇ ਦੀ ਦੇ ਦੀ ਹਰਪ੍ਰੀਤ?
ਜੇ ਅੱਜ ਹੀ ਗੱਲ ਕਰੀਏ ਜਿਹੜੀ ਵਿਕ ਜੇ।
ਆਪ ਹੀ ਕਰਦੇ ਜਾਏ।
ਆਪ ਹੀ ਕਰ ਦੋ,
ਚਾਲੀ ਦੇ ਦੀ।
ਅੰਦਰ ਕਰੀਏ ਚਾਲੀ ਤੋਂ ਹੋਰ
ਕਿੰਨੀ ਕਰਦੀ?
ਕਰ ਦੋ, ਦੋ ਤਿੰਨ ਹਜ਼ਾਰ ਜਿੰਨੀ ਕਰਨੀ।
ਪੈਂਤੀ ਹਜ਼ਾਰ ਹੀ ਦੇਈਏ।
ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ, ਉਹ ਚੋਂ ਛੋਟ ਛੱਪਾ ਕਰਦਾ ਹਰਪ੍ਰੀਤ।
ਬਾਕੀ ਚਲੋ ਮੌਕੇ ਤੇ ਹੋਰ ਕਰ ਦੋ। ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ, ਵੱਛੀ ਸਾਫ ਹੈ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਹਰਪ੍ਰੀਤ ਜੀ ਨੌ ਕਿਲੋ ਦੁੱਧ ਹੋਊਗਾ, ਜਿਹੜਾ ਆਪਾਂ ਦੋ ਟਾਈਮ ਇੱਥੇ ਚਵਾ ਦੇਣਾ ਵੀਰਾਂ ਨੂੰ।
ਤੇ ਹੁਣ ਆਹ ਗਾਂ ਦਾ ਦੁੱਧ ਕਿੰਨਾ ਜੀ? ਅੱਛਾ, ਠੀਕ ਹੈ ਜੀ,
ਸਾਫ ਸੁਥਰੀ ਆ ਤੇ ਬਣੀ ਨੂੰ ਘਰ ਵਾਲੇ ਤਾਂ ਡੇਢ ਮਹੀਨਾ ਹੋ ਗਿਆ, ਪਰ ਆਪਾਂ ਨਹੀਂ ਆਂਦੇ ਕਿਸੇ ਨੂੰ, ਹੈ ਸਾਫ ਆ।
ਅੱਛਾ, ਚਲੋ ਖੋਲੋ ਫਿਰ ਤੋਰੀ।
ਆਪਾਂ ਭਾਅ ਵੀ ਨੋਰਮਲ ਜਿਹਾ ਕਰਨਾ, ਜਿਹੜੀ ਚਲੋ ਉੱਡਦੀ ਜਾਵੇ।
ਕਿੰਨਾ ਪੱਕਾ ਦੁੱਧ ਕਿੰਨਾ ਦੱਸਿਆ ਜੀ ਹੁਣ ਜਿਹੜਾ ਘਰੋਂ ਚਵਾ ਦੋਗੇ?
ਪੱਕਾ ਨੌ ਕਿਲੋ ਦੁੱਧ ਚਵਾ ਕੇ ਦਾਂਗੇ ਹਰਪ੍ਰੀਤ ਜੀ, ਚਵਾ ਕੇ ਦੇਣਾ ਜਿਹੜਾ।
ਤੋਰੋ ਫਿਰ ਇਹਨੂੰ, ਲੈ ਜਾਓ ਜੀ। ਬਾਕੀ ਜਿਹੜਾ ਦੁੱਧ ਇਹਦੇ ਕੋਲ ਨੌ ਲੀਟਰ ਦੱਸਦੇ ਆ।
ਹਰਪ੍ਰੀਤ ਜੀ ਗਿਆਰਾਂ ਕਿਲੋ ਕਹੀਏ, ਬਾਰਾਂ ਕਿਲੋ ਕਹੀਏ, ਫਾਇਦਾ ਨਹੀਂ, ਜਦੋਂ ਭੈਣ ਭਰਾ ਚੋਣ ਵਾਲੇ ਪਤਾ ਫਿਰ ਲੱਗਦਾ, ਤੇ ਨਾ ਕੱਢੇ ਤੇ ਬੰਦਾ ਭੈੜਾ ਪੈਂਦਾ।
ਠੀਕ ਹੈ ਜੀ। ਹਾਂਜੀ,
ਬਿਊਟੀ ਬਾਡੀ ਚੰਗੀ ਵੱਛੀ, ਸੋਹਣੀ ਸੁਨੱਖੀ ਆ, ਕੱਦ ਬੁੱਤ ਚੰਗਾ ਵੱਛੀ ਦਾ, ਸਾਫ ਆ।
ਲੈ ਜਾਓ ਇਹਨੂੰ।
ਲਾ
ਤੇ ਥਣ ਇਹਦੇ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ।
ਹਰਪ੍ਰੀਤ ਵੱਛੀ ਸਾਂਭਣ ਵਾਲੀ, ਦੁੱਧ ਇਹ ਵੀ ਬਾਰਾਂ ਤੇਰਾਂ ਕਿਲੋ ਕਰ ਜੂਗੀ। ਜਿੱਥੋਂ ਲਈ ਵਿਚਾਰ ਉਹਨਾਂ ਦੇ ਪੱਠੇ ਪੁੱਠੇ ਨਹੀਂ ਵਿਚਾਰਿਆਂ ਦੇ। ਹੁਣ ਗਾਂ ਚੱਲ ਪਿਆ, ਸਾਫ ਸੁਥਰੀ ਠੰਡੀ ਆ ਵੱਛੀ, ਕੋਈ ਉਹੋ ਜਿਹੀ ਗੱਲਬਾਤ ਨਹੀਂ ਗੀ।
ਠੀਕ ਹੈ ਜੀ।
ਹਾਂ
ਤੇ ਇਹਦਾ ਫਿਰ ਮੁੱਲ
ਪੰਜੀ ਦੇ ਦੀ ਹਰਪ੍ਰੀਤ ਜੀ,
ਕਰ ਦਿਓ ਵਿੱਚੋਂ ਛੋਟ ਛਾੜ,
ਦੋ ਕਰ ਦਈਏ,
ਵੇਖ ਲਓ ਤੁਹਾਡੀ ਮਰਜ਼ੀ ਆ। ਹਜ਼ਾਰ ਹੋਰ ਕਰ ਦਈਏ, ਚਲੋ ਬਾਈ ਹਜ਼ਾਰ ਦੀ ਦੇ ਦਈਏ ਹਨਾ।
ਦੇ ਦਾਂਗੇ ਬਾਈ ਹਜ਼ਾਰ ਦੀ ਹਰਪ੍ਰੀਤ। ਚੰਗੀ ਆ, ਸਾਫ ਸੁਥਰੀ ਆ, ਕੱਦ ਬੁੱਤ ਵਾਲੀ ਹਰਪ੍ਰੀਤ ਜੀ, ਵੇਖੋ ਅੱਛੀ ਸਾਫ।
ਤੇ ਬਾਕੀ ਇਹ ਆ ਵੀ ਠੀਕ ਹੈ, ਤੇ ਦੋਵੇਂ ਸੂਈਆਂ ਵਾ।
ਹਾਂਜੀ ਦੋਵੇਂ ਸੂਈਆਂ, ਆਪਦੀ ਆਓ ਤਸੱਲੀ ਕਰੋ, ਦੋ ਟਾਈਮ ਚੋ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।